ਤੇਰੀ ਭੈਣ ਤੇਰੀ ਵਾਜਾਂ ਮਾਰਦੀ ਆ, ਮੇਰਾ ਸੋਹਣਿਆ ਵੀਰਾ।
ਚੂੜਾ ਪਾ ਕੇ ਰੋਂਦੀ ਹੋਈ ਬੈਠੀ ਇਹ ਭੈਣ ਆਪਣੇ ਭਰਾ ਨੂੰ ਜਿੱਥੇ ਆਵਾਜ਼ਾਂ ਮਾਰ ਰਹੀ ਹੈ, ਉੱਥੇ ਹੀ ਇਸ ਦੀ ਪਤਨੀ ਆਪਣੇ ਬੱਚਿਆਂ ਨੂੰ ਗੋਦ ਦੇ ਵਿੱਚ ਲੈ ਕੇ ਰੋਂਦੀ ਕੁਰਲਾਉਂਦੀ ਨਜ਼ਰ ਆਈ। ਇਸ ਪਿੰਡ ਦੇ ਵਿੱਚ ਪਤਾ ਨਹੀਂ ਕਿਸੇ ਦੀ ਅਜਿਹੀ ਮਾੜੀ ਨਜ਼ਰ ਲੱਗੀ ਹੈ ਕਿ ਇੱਕ ਤੋਂ ਇੱਕ ਬਾਅਦ ਕਈ ਵਿਅਕਤੀਆਂ ਦੀ ਜਾਨ ਜਾ ਚੁੱਕੀ ਹੈ ਤੇ ਇਸ ਦੇ ਪਿੱਛੇ ਦਾ ਕਾਰਨ ਵੀ ਇੱਕੋ ਜਿਹਾ ਹੈ, ਜਿਸ ਤੋਂ ਬਾਅਦ ਸਾਰੇ ਪਿੰਡ ਵਾਲੇ ਇਸ ਗੱਲ ਤੋਂ ਦੁਖੀ ਨੇ ਅਤੇ ਪਰਿਵਾਰਕ ਮੈਂਬਰ ਹੁਣ ਰੋ ਰੋ ਕੇ ਆਪਣੇ ਪਰਿਵਾਰ ਦੇ ਲਈ ਇਨਸਾਫ ਮੰਗ ਰਹੇ ਨੇ, ਜਿਨ੍ਹਾਂ ਤੋਂ ਆਪਣਾ ਆਪ ਵੀ ਹੁਣ ਸਾਂਭਿਆ ਨਹੀਂ ਜਾ ਰਿਹਾ ਕਿ ਐਡਾ ਵੱਡਾ ਦੁੱਖ ਉਹਨਾਂ ਦੇ ਉੱਪਰ ਕਿਵੇਂ ਆਣ ਪਿਆ।
ਮੇਰੇ ਘਰ ਵਾਲਾ ਆਏ ਚਿੱਟਾ ਲਾਉਂਦਾ ਸੀ, ਇਹ ਚਿੱਟਾ ਲਾਉਂਦਾ ਟੀਕੇ ਵੇ, ਟੀਕੇ ਲਾਉਂਦਾ ਸੀ ਭਰਾਵਾ ਇਹ ਵੇ, ਚਿੱਟੇ ਦੇ ਟੀਕੇ ਲਾਉਂਦਾ ਸੀ, ਚਿੱਟਾ ਲਾਉਂਦਾ ਟੀਕਿਆਂ 'ਚ, ਇਹਨੂੰ ਚਿੱਟਾ ਲੈ ਗਿਆ। ਆਏ ਅੱਜ ਚੌਥੀ ਮੌਤ ਹੋ ਚੁੱਕੀ ਚਿੱਟੇ ਨਾਲ। ਆਏ ਅੱਜ ਛੇਵਾਂ ਦਿਨ ਹੋਇਆ। ਆਏ ਵੇ ਭਰਾਵਾ ਨੂੰ ਚਿੱਟਾ ਲੈ ਗਿਆ ਵੇ, ਚਿੱਟੇ ਵਾਲਾ ਇਹਨੂੰ ਲੈ, ਵੇ ਚਿੱਟਾ ਲੈ ਕੇ ਬਹਿ ਗਿਆ। ਆਏ ਕੋਈ ਨੀ ਇਹਨਾਂ ਨੂੰ ਫੜਦੀ, ਇਹਨਾਂ ਨੂੰ ਕੋਈ ਫੜਨ ਵਾਲਾ ਹੀ ਨਹੀਂ ਹੈਗਾ। ਇਹ ਤਾਂ ਨੌਜਵਾਨ ਮੰਜਿਆਂ ਤੇ ਪਾਈ ਜਾਂਦੇ, ਚਿੱਟੇ ਵਾਲੇ ਨੌਜਵਾਨ ਮੰਜਿਆਂ ਤੇ ਪਾਈ ਜਾਂਦੇ ਵੇ, ਭੋਰਾ ਭੋਰਾ ਦੀਆਂ ਜ਼ਿੰਦਗੀਆਂ ਰੋਲੀ ਜਾਂਦੇ, ਭੋਰਾ ਭੋਰਾ ਬੱਚੇ ਰੋਲੀ ਜਾਂਦੇ। ਬੱਚਿਆਂ ਦਾ ਕੌਣ ਇੱਥੇ? ਚਿੱਟੇ ਵਾਲਿਆਂ ਨੇ ਤਾਂ ਜ਼ਿੰਦਗੀਆਂ ਬਰਬਾਦ ਕਰਤੀਆਂ। ਸਾਡੇ ਸਾਈ ਸਰ ਤੋਂ ਕੋਲੇ ਚਿੱਟਾ ਲੈ ਗਿਆ, ਟੀਕੇ ਹੱਥਾਂ 'ਚ ਰਚ ਗਏ। ਚਿੱਟਾ ਚਿੱਟਾ ਵਾਧੂ ਵੇਖਦਾ, ਅਜੇ ਵੀ ਵਾਧੂ ਵੇਖਦਾ। ਸਾਡੀਆਂ ਚੌਥੀ ਮੌਤ ਹੋ ਗਈ, ਚਿੱਟਾ ਤਾਂ ਵੀ ਨਹੀਂ ਬੰਦ ਹੋਇਆ, ਚਿੱਟਾ ਤਾਂ ਵੀ ਨਹੀਂ। ਸਾਡੇ ਨੌਜਵਾਨ ਗਏ ਚਲੇ, ਚਿੱਟਾ ਤਾਂ ਵੀ ਨਹੀਂ ਬੰਦ ਹੋਇਆ, ਨੌਜਵਾਨ ਤੁਰ ਗਏ। ਮੇਰੇ ਚਾਚੇ ਦਾ ਮੁੰਡਾ ਵੀ ਇਸੇ ਕੰਮ 'ਚ। ਆਏ, ਸਰਕਾਰਾਂ ਪੈਸਾ ਖਾ ਕੇ ਬਹਿ ਜਾਂਦੀਆਂ, ਮਸਲਾ ਨਹੀਂ ਹੱਲ ਕਰਦੀਆਂ। ਪੁਲਿਸਾਂ ਵੀ ਪੈਸੇ ਲੈ ਲੈ ਖਾਈ ਜਾਂਦੇ ਆ, ਪੁਲਿਸਾਂ ਦੀ ਵੀ ਸਹਿਮਤੀਆਂ ਲੈ ਲੈਂਦੀਆਂ, ਮਹੀਨਾ ਮਹੀਨਾ ਲੈ ਕੇ ਬਹਿ ਜਾਂਦੇ ਆ। ਜੁੱਲੀਆਂ ਵਕਾਤੀਆਂ ਸਾਡੀਆਂ, ਚਿੱਟੇ ਨੇ ਜੁੱਲੀਆਂ ਵਕਾਤੀਆਂ, ਇੱਥੋਂ ਤੱਕ ਸਾਡੇ ਭਾਂਡੇ ਵੀ ਵਕਾਤੇ, ਪਾਣੀ ਪੀਣ ਲਈ ਗਲਾਸ ਨਹੀਂ ਰਹਿ ਗਿਆ, ਸਾਡੇ ਭਾਂਡੇ ਵੀ ਲੱਗ ਗਏ ਬਿਲੇ, ਸਾਡਾ ਕੁਛ ਨਹੀਂ ਰਹਿ ਗਿਆ, ਚਿੱਟਾ ਲੈ ਕੇ ਬਹਿ ਗਿਆ।
ਦਿਨ ਹੋ ਗਿਆ, ਅੱਜ ਛੇਵਾਂ ਦਿਨ ਹੋ ਗਿਆ। ਛੇਵੇਂ ਦਿਨ ਚਾਰ ਮੌਤਾਂ ਹੋ ਗਈਆਂ, ਚਾਰ ਮੌਤਾਂ ਹੋ ਗਈਆਂ, ਚਾਰ ਮੌਤਾਂ ਹੋ ਗਈਆਂ। ਮਰ ਗਏ ਥਾਂ ਤੇ।
ਵੇਖ ਗਿਆ ਚਿੱਟਾ। ਮੇਰੀ ਜੋੜੀ ਗਈ, ਮੇਰੀ ਜੋੜੀ ਗਈ।
ਹੋ ਗਈਆਂ ਨੇ ਸਾਡੀਆਂ ਚਿੱਟੇ ਕਰਕੇ। ਹਾਂ ਹਾਂਜੀ, ਪਿੰਡ ਦੇ ਵਿੱਚ ਹੋ ਗਈਆਂ ਚਿੱਟੇ ਕਰਕੇ, ਛੇ ਮੌਤਾਂ ਹੋ ਚੁੱਕੀਆਂ ਨੇ। ਤਿੰਨ ਤਾਂ ਸਾਡੀਆਂ ਘਰ ਦੀਆਂ ਹੀ ਨੇ, ਘਰ ਘਰ ਦੀਆਂ ਹੀ ਤਿੰਨ ਮੌਤਾਂ ਹੋ ਗਈਆਂ ਨੇ, ਘਰ ਪਰਿਵਾਰ ਦੀਆਂ ਹੀ। ਇੱਕ ਹਫ਼ਤੇ ਦੇ ਵਿੱਚ ਵਿੱਚ। ਸਰਕਾਰਾਂ ਨਿਕੰਮੀਆਂ ਨੇ, ਸਾਡੇ ਵਾਸਤੇ ਤੇ ਨਿਕੰਮੀਆਂ ਨੇ, ਜਦੋਂ ਸਾਡਾ ਨਹੀਂ ਕੋਈ ਮਸਲਾ ਹੱਲ ਕਰਦੇ ਪਏ, ਸਾਡੇ ਵਾਸਤੇ ਤੇ ਨਿਕੰਮੀਆਂ ਨੇ, ਨਿਕੰਮੀਆਂ ਨੇ। ਸਰਕਾਰ ਦੇ ਵੀ ਨਾਲ ਰਲੇ ਬੰਦੇ, ਸਰਕਾਰ ਦੇ ਬੰਦੇ ਰਲੇ ਨੇ ਨਾਲ, ਚਿੱਟਾ ਨਹੀਂ ਬੰਦ ਕਰਾਉਂਦੇ। ਪੈਸੇ ਲੈ ਲੈ ਕੇ ਛੱਡ ਜਾਂਦੇ ਨੇ ਚਿੱਟੇ ਵਾਲਿਆਂ ਨੂੰ। ਸੱਤਰ ਥਾਣਾ ਛੱਡ ਜਾਂਦਾ ਚਿੱਟੇ ਵਾਲਿਆਂ ਨੂੰ, ਫੜ ਕੇ ਪੈਸੇ ਲੈ ਲੈਂਦੇ ਨੇ ਉਹਨਾਂ ਕੋਲੋਂ। ਸਗੋਂ ਉਹਨਾਂ ਦੀਆਂ ਬੁੜ
ਮੇਰਾ ਨਾਮ ਸੁਨੀਤਾ। ਮੇਰਾ ਵੀਰਾ ਏ ਛੋਟਾ ਮੇਰੇ ਤੋਂ, ਇਹ ਚਿੱਟੇ ਨਾਲ ਗਿਆ। ਆਏ ਵੀਰੇ, ਚਿੱਟਾ ਪਤਾ ਨਹੀਂ ਕਿੰਨਾ ਹੀ ਲਾਉਂਦੇ ਹੋਵੰਦੇ, ਘਰ ਦੀ ਕੋਈ ਚੀਜ਼ ਨਹੀਂ ਛੱਡੀ। ਆਏ ਬੱਚੇ ਭੁੱਖੇ, ਮੰਜਾ ਵੀ ਨਹੀਂ ਕੋਈ ਛੱਡਿਆ, ਵੇਚਤਾ ਇਹਨੇ ਘਰ ਦਾ ਸਮਾਨ। ਹਾਂਜੀ, ਘਰ ਦੀ ਨੇ ਵਿਚਾਰੀ ਕੰਮ ਕਾਰ ਕਰਦੇ ਲਿਆ ਲਿਆ ਦਿੰਦੀ ਰਹੀ। ਵੀਰੇ ਕੂੜਾ ਹੀ ਸੁੱਟਦੀ ਸੀ। ਸਾਡਾ ਵੀਰਾ ਲੁੱਟ ਲਿਆ। ਅੱਗੇ ਸਾਡਾ ਹੀ 8 ਦਿਨ ਨੀ ਵੀਰੇ ਨੂੰ ਹੋਏ ਜੋ ਲੁੱਟਿਆ ਗਿਆ। ਅਜੇ ਕੱਲ ਨੂੰ 8 ਦਿਨ ਹੋਣੇ ਆ, ਮਗਰ ਇਹਨੇ ਵੀ ਤਿਆਰੀਆਂ ਕਰ ਲਈਆਂ। ਸਾਡੇ ਪੁਲਿਸ ਵਾਲੇ ਕੋਈ ਨਹੀਂ ਗੱਲ ਸੁਣਦੇ, ਅਸੀਂ ਨਹੀਂ ਸੁਣਦੇ ਸਾਡੀ। ਅਸੀਂ ਤਾਂ ਬੇਨਤੀਆਂ ਵੀ ਕਰਦੇ, ਅਸੀਂ ਅਰਦਾਸਾਂ ਵੀ ਕਰਦੇ ਨੇ, ਸਾਡੇ ਵੀਰ ਨੂੰ ਕੋਈ ਬਚਾ ਲੈਂਦਾ। ਅਸੀਂ ਵੀਰਾ ਚਾ ਦੇਣਾ। ਸੱਤਰ ਵਾਲੇ ਮਹੀਨਾ ਲੈਂਦੇ ਨੇ, ਨਾ ਕੋਈ ਕਾਰਵਾਈ ਨਹੀਂ ਕਰਦੇ। ਅਸੀਂ ਬੜੇ
ਚਿੱਟੇ ਨਾਲ ਮੌਤ ਹੋਈ ਆ, ਚੌਥਾ ਸਾਡਾ ਬੰਦਾ ਜਾਂਦਾ, ਤੀਜਾ ਪਿਆ। ਘਰ ਘਰ ਚਿੱਟਾ ਵਿਕਦਾ ਪਿਆ ਬੜਾ ਜ਼ਿਆਦਾ। ਭਾਵੇਂ 50 ਦਾ ਦੇ ਦੇਣ, ਭਾਵੇਂ 100 ਦਾ ਦੇ ਦੇਣ, ਮੱਟੀਆਂ ਦੇ ਵਿੱਚੋਂ ਆਟਾ ਕੱਢ ਜਾਂਦੇ ਨੇ, ਭਾਂਡੇ ਲੈ ਜਾਂਦੇ ਨੇ, ਕੋਈ ਘਰ ਦੀ ਮੰਜੀ ਜੁੱਲੀ ਨਹੀਂ ਜੇ ਛੱਡਦੇ। ਨੌਜਵਾਨ, ਨੌਜਵਾਨ ਚੜ੍ਹਦੀ ਮਾਲੀ ਜਾਂਦੇ ਜੇ। ਅਸੀਂ ਤਾਂ ਨੇ ਉਹਨਾਂ ਦੇ ਵੀ ਮਰਨ, ਉਹਨਾਂ ਦੇ ਵੀ ਮਰਨ, ਉਹਨਾਂ ਦੇ ਵੀ ਮਰਨ, ਚਿੱਟੇ ਦੇ ਰਾਹੀਂ ਜਾਂਦੇ ਰਹਿਣ। ਸਾਡਾ ਘਰ ਬਰਬਾਦ ਹੋ ਗਿਆ, ਮੁਲਕ ਜਾਨਾ, ਸਾਡਾ ਘਰ ਬਰਬਾਦ ਹੋ ਗਿਆ ਜੇ। ਘਰ ਘਰ ਦੁਕਾਨਦਾਰੀ ਬਣੀ ਪਈ ਜੇ, ਘਰ ਘਰ ਚਿੱਟਾ ਵਿਕਦਾ ਜੇ। ਸਾਨੂੰ ਤਾਂ ਚੌਂਕੀ ਚਾਹੀਦੀ ਜੇ, ਸਾਨੂੰ ਚੌਂਕੀ ਚਾਹੀਦੀ ਸਰਕਾਰ ਵੱਲੋਂ। ਆ ਚੌਥੀ ਮੌਤ ਹੋ ਗਈ।
6 ਦਿਨਾਂ ਬਾਅਦ।
6 ਦਿਨਾਂ ਬਾਅਦ। ਨਹੀਂ, ਇੱਕ ਦਿਨ ਛੱਡਦੇ ਨੇ ਬਸ। ਘਰ ਘਰ ਵੀਰ ਚਿੱਟਾ ਵਿਕਦਾ ਪਿਆ ਜੇ, ਘਰ ਘਰ ਦੁਕਾਨਦਾਰੀਆਂ ਬਣੀਆਂ ਜੇ। ਸਾਨੂੰ ਬੰਦ ਹੋਣਾ ਚਾਹੀਦਾ ਏ, ਬੰਦ ਕਰਾਓ ਸਾਡੇ ਵਾਸਤੇ। ਆਈ ਤਾਂ ਕਿਵੇਂ ਬੱਚੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਬਸ਼ੀਰ।
ਬਸ਼ੀਰ, ਕੀ ਲੱਗਦਾ ਹੈ?
ਮੇਰਾ ਪੁੱਤਰ ਹੈ।
ਪੁੱਤਰ ਸੀਗਾ, ਕਿੰਨੀ ਕੁ ਉਮਰ ਸੀ?
ਉਹਦੀ ਹੈਗੀ 35, ਤੇ ਇੱਥੇ ਹੈਗੀ 30, 35, ਹਾਂ।
ਵਿਆਹ ਸੀ?
ਹਾਂਜੀ।
ਤੇ ਅੱਜ ਕਿਵੇਂ ਮੌਤ?
ਅੱਜ ਇਹਦੀ ਮੌਤ ਹੋ ਗਈ ਬਈ, ਚਿੱਟੇ ਨੇ ਕਰ ਦਿੱਤੀ।
ਚਿੱਟੇ ਨੇ ਘਰ ਖਾ ਲਿਆ?
ਹਾਂ।
ਕਿੰਨਾ ਕੁ ਚਿੱਟਾ ਜਿਹੜਾ?
ਇੱਥੇ ਚਿੱਟਾ ਬਹੁਤ ਵੇਚਦਾ, ਗੁਫੀਆ ਵੇਚਦਾ ਜੀ।
ਕੀ ਸਰਕਾਰਾਂ ਕਰਦੀਆਂ?
ਇਹ ਸਰਕਾਰਾਂ ਕੁਛ ਨਹੀਂ ਕਰਦੀਆਂ, ਤੇ ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਪਤਾ।
ਘਰਾਂ ਦੇ ਘਰ ਕਿਸ ਤਰ੍ਹਾਂ?
ਕਿਸੇ ਘਰਾਂ ਦੇ ਘਰ ਗਰਕ ਹੋਈ ਜਾਂਦੇ ਆ ਜੀ, ਹੋਣੇ ਨੇ ਇਹ ਜਿਹੜੇ ਪਏ ਨੇ। ਇਹ ਤਾਂ ਪਾਰ ਗੱਟੀ ਤੀਕਰ ਤੈਨੂੰ ਜਾਣਾ ਪਏਗਾ।
ਇੰਨਾ ਕੁ ਵਿਕਦਾ ਚਿੱਟਾ?
ਤੇ ਹੋਰ ਉੱਥੋਂ ਤੀਕਰ ਬੰਦੇ ਵੇਖੇ ਡਿੱਗਦੇ, ਉੱਥੋਂ ਤੀਕਰ ਵੇਖ ਕੀ ਹਾਲ ਹੋਇਆ ਪਿਆ, ਜ਼ਮੀਨਾਂ ਵੇਚ ਦਿੱਤੀਆਂ, ਬੁਰੇ ਹਾਲ ਬਾਂਕੇ ਦਿਹਾੜੇ ਹੋਏ ਪਏ। ਇਹ ਸਰਕਾਰ ਪੁੱਛ ਪ੍ਰਤੀਤ ਹੀ ਨਹੀਂ ਕਰਦੀ।
ਇਸੇ ਤਰ੍ਹਾਂ?
ਨਾ, ਨਾ। ਇਹਦਾ ਕੰਟਰੋਲ ਕਰਨ ਦਾ ਬੜਾ ਹੋ ਸਕਦਾ। ਹਾਂਜੀ।
ਘਰਾਂ ਦੇ ਘਰ ਬਚਾਉਣੇ ਚਾਹੀਦੇ ਨੇ।
ਹਾਂ, ਜਿਹੜੇ ਅੱਗੇ ਬਚੇ ਨੇ ਤੇ ਜੰਗ ਲੱਗ ਗਿਆ ਤੇ ਉਹਨਾਂ ਨੂੰ ਇੰਨਾ ਹੀ ਕਿ ਮੈਂ ਖਬਰ ਦੇਣਾ, ਜੰਗ ਲੱਗ ਗਿਆ ਤੇ ਗੱਭਰੂ ਨਹੀਂ ਮਿਲੇਗਾ, ਗੱਭਰੂ ਨਹੀਂ ਮਿਲੇਗਾ। ਮਿਲਟਰੀ ਦੇ ਵਿੱਚ ਗੱਭਰੂ ਨਹੀਂ ਮਿਲੇਗਾ। ਜਨਾਨੀਆਂ ਤਾਂ ਬੰਦ ਹੋ ਜਾਈਆਂ ਜਿਹੜੀਆਂ ਵਿਚਾਰੀਆਂ, ਬੱਚਿਆਂ ਨੂੰ ਕੌਣ ਪਾਲੇਗਾ? ਛੋਟੇ ਛੋਟੇ ਬੱਚੇ, ਚਾਰ ਚਾਰ ਬੱਚੇ ਨੇ, ਕੌਣ ਪਾਲੇਗਾ? ਮਹਿੰਗਾਈ ਕਿੰਨੀ।
ਕੰਟਰੋਲ ਹੋਣਾ ਚਾਹੀਦਾ।
ਹਾਂ, ਕੰਟਰੋਲ ਹੋਣਾ ਚਾਹੀਦਾ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਸੋਨੂ ਜੀ।
ਚਿੱਟੇ ਨਾਲ ਮੌਤ ਹੋਈ ਹੈ, ਕੀ ਕਾਰਨ?
ਇਹ ਕਾਰਨ ਭਾਈ ਚਿੱਟਾ ਸ਼ਰੇਆਮ ਮਿਲਦਾ ਪਿਆ, ਠੀਕ ਹੈ। ਇਹ ਕੁੰਡੇ ਪਿੰਡ ਹੈ।
ਇਹ ਨੌਜਵਾਨ ਦਾ ਕੀ ਨਾਮ ਸੀ?
ਇਹਦਾ ਨਾਮ ਰਣਜੀਤ ਸੀਗਾ। ਇਹਦਾ ਨਾਮ ਰਣਜੀਤ ਸੀਗਾ, ਰਣਜੀਤ ਹੈ ਨਾਂ, ਰਣਜੀਤ ਨਾਮ।
ਕਿੰਨੀ ਕੁ ਉਮਰ ਸੀ?
ਇਹਦੀ ਉਮਰ ਨਹੀਂ, 25-26 ਸਾਲ ਹੈਗੀ ਹੈ। 25 ਤੋਂ 26 ਸਾਲ ਹੈਗੀ। ਹਾਂਜੀ। ਤੇ
ਚਾਰ ਬੱਚੇ, ਦੋ ਕੁੜੀਆਂ, ਦੋ ਮੁੰਡੇ।
ਦੋ ਮੁੰਡੇ ਨੇ, ਦੋ ਕੁੜੀਆਂ, ਚਾਰ ਬੱਚੇ ਨੇ। ਤੇ ਚਿੱਟਾ ਸ਼ਰੇਆਮ ਵਿਕਦਾ ਹੈ। ਕੋਈ ਕੰਟਰੋਲ ਨਹੀਂ ਹੁੰਦਾ, ਨਾ ਕੋਈ ਸਰਕਾਰ ਹੀ ਕਰਦੀ ਪਈ ਹੈ। ਹਾਂਜੀ, ਹਫ਼ਤੇ ਦੇ ਵਿੱਚ ਚਾਰ ਮੌਤਾਂ ਲਗਾਤਾਰ ਹੋਈਆਂ, ਚਿੱਟੇ ਵਾਲੇ ਮੁੰਡੇ ਮਰੇ ਨੇ। ਦੋ ਹੀ ਤਾਂ ਇਹਦੇ ਚਾਚੇ ਦੇ ਸੀਗੇ, ਨਾਲ ਹੀ ਘਰ ਏ। ਹਾਂਜੀ, ਹਾਂ, ਇਹ ਤੋਂ ਪਹਿਲਾਂ ਇੱਕ ਮੁੰਡਾ ਪੂਰਾ ਹੋਇਆ, ਇੱਕ ਹੁਣ ਮੁੰਡਾ ਹੋਇਆ, ਜੌਨ ਉਹਦਾ ਨਾਂ, ਉਹਦਾ ਅਜੇ ਭੋਗ ਪਿਆ ਏ ਤੇ ਇਹ ਮੁੰਡਾ ਪੂਰਾ ਹੋ ਗਿਆ। ਪਤਾ ਕੀ, ਸਾਡੀ ਤਾਂ ਹੱਥ ਜੋੜ ਕੇ ਇਹ ਬੇਨਤੀ ਕਿ ਪਿੰਡ ਦਾ ਕੁਝ ਕੀਤਾ ਜਾਵੇ। ਹਾਂਜੀ, ਤੇ ਦੇਖੋ ਨਿੱਕੇ ਨਿੱਕੇ ਬੱਚੇ ਨੇ, ਇਹਨਾਂ ਹੁਣ ਬੱਚਿਆਂ ਦੀ ਕੇਅਰ ਕੌਣ ਕਰੇਗਾ? ਮਾਂ ਪਿਓ ਤੋਂ ਬਿਨਾਂ ਕੋਈ ਕੇਅਰ ਹੈਗੀ?
ਖਤਮ ਹੋਣਾ ਚਾਹੀਦਾ।
ਹਾਂਜੀ।
ਸਰਕਾਰਾਂ ਦਾ ਵਾਅਦੇ
ਹਾਂ, ਤੇ ਉਹਦੀ ਘਰ ਦੀ ਉਮਰ ਕੀ ਹੈ ਜੇ? ਕੁਛ ਵੀ ਉਮਰ ਨਹੀਂ ਹੈਗੀ।
ਸਰਕਾਰਾਂ ਦੇ ਬੜੇ ਵੱਡੇ ਵਾਅਦੇ ਕਰ
ਉਹ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ ਸਰਕਾਰਾਂ ਨੂੰ।
ਕਰਾਉਣ ਲਈ ਬੜੇ ਵਾਅਦੇ ਕਰ
ਉਹ ਸਰਕਾਰਾਂ ਕੀ ਕਰਦੀਆਂ ਨੇ? ਕੁਛ ਨਹੀਂ ਕਰ ਸਕਦੀਆਂ ਸਰਕਾਰਾਂ। ਸਰਕਾਰਾਂ ਨੇ ਤਾਂ ਗੰਦ ਪਾਇਆ ਹੋਇਆ। ਪੁਲਿਸ ਪੈਸੇ ਲੈ ਕੇ ਬੰਦਾ ਛੱਡਦੀ।
ਸਰਕਾਰਾਂ ਛੁਡਾ ਦਿੰਦੀਆਂ।
ਸਰਕਾਰਾਂ ਛੁਡਵਾਉਂਦੀਆਂ ਨੇ। ਮੰਤਰੀ ਦਾ ਫੋਨ ਕਰਵਾ ਦਿਓ ਜੀ, ਬੰਦਾ ਛੁੱਟ ਗਿਆ। ਆਹ ਪ੍ਰਧਾਨ ਹੈ ਜੀ ਸ਼ਹਿਰ ਦਾ, ਪਿੰਡ ਦਾ ਪ੍ਰਧਾਨ ਹੈ। ਇਹ ਲੋਕੀ ਪੈਸੇ ਦੇ ਸਿਸਟਮ ਨਾਲ ਚੱਲਦੇ ਪਏ ਨੇ, ਘਰਾਂ ਦਾ ਬੇੜਾ ਗਰਕ ਹੋਇਆ ਪਿਆ।
ਘਰਾਂ ਦੇ ਘਰ।
ਹਾਂਜੀ, ਇਹ ਪਿੰਡ 'ਚ ਰੋਜ਼ ਹੀ ਮੌਤ ਹੋ ਰਹੀ ਸਮਝੋ। ਕੱਲ ਹੁਣ ਦੋ ਭੋਗ ਪਏ ਨੇ ਤੇ ਅੱਜ ਮੌਤ ਹੋ ਗਈ, ਇਹ ਵੀ ਭੋਗ ਹੀ ਪੈਣਾ। ਇਹ ਪਤਾ ਨਹੀਂ ਚਿੱਟੇ ਵਾਲਾ ਫੇਰ ਅਗਾ ਕਿਹੜਾ ਮਰ ਜਾਣਾ। ਜੇ ਕੰਟਰੋਲ ਨਾ ਹੋਇਆ ਤੇ ਪਤਾ ਨਹੀਂ ਕਿੰਨੇ ਮੁੰਡੇ ਮਰਨਗੇ।
ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਹਾਂਜੀ, ਤੇ ਸਾਡੀ ਤਾਂ ਬੇਨਤੀ ਇਹੀ ਹੈ ਕਿ ਇਹਦੇ ਤੇ ਕੰਟਰੋਲ ਕੀਤਾ ਜਾਵੇ। ਪ੍ਰੇਮ ਕਰ।
ਜੀ। ਜਿਹੜਾ ਚਿੱਟੇ ਕਰਕੇ ਇੱਕ ਹੋਰ ਮੌਤ ਹੋ ਗਈ ਹੈ।
ਆਈ ਤਾਂ ਸਰ ਪ੍ਰਸ਼ਾਸਨ ਅੱਗੇ ਬੇਨਤੀ ਆ, ਪ੍ਰਸ਼ਾਸਨ ਅੱਗੇ ਹੀ ਕਰਦੇ ਰਹੇ ਆ।
ਕਿੰਨੇ ਦਿਨ ਬਾਅਦ ਇਹ ਮੌਤ?
ਇਹ ਇੱਕ ਦਿਨ ਵੀ ਨਹੀਂ ਜੀ ਪੈਂਦਾ, ਬਿਨ ਨਾਗਾ ਮੌਤਾਂ ਹੋ ਰਹੀਆਂ। ਚੌਥੀ ਤੋਂ ਪੰਜਵੀਂ ਮੌਤ ਹੈ ਸਾਡੇ ਪਿੰਡ ਦੇ ਵਿੱਚ, ਕੁੰਡੇ ਪਿੰਡ 'ਚ। ਤੇ ਪ੍ਰਸ਼ਾਸਨ ਤਾਂ ਕੁਛ ਨਹੀਂ ਕਰ ਰਿਹਾ ਇੱਥੇ, ਥਾਣੇਦਾਰ, ਐਸਐਚਓ ਸਾਰੇ ਹੋ ਗਏ ਨੇ, ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਹੀ ਨਹੀਂ ਗੌਲੀ। ਤੇ ਚਿੱਟਾ ਤਾਂ ਬਹੁਤ ਹੀ ਜ਼ਿਆਦਾ ਸਾਡੇ ਪਿੰਡ ਵੇਚ ਰਿਹਾ।
ਠੰਡੇ ਮਸਲੇ 'ਚ ਪਾਤਾ?
ਠੰਡੇ ਮਸਲੇ 'ਚ ਪਾਤਾ ਜੀ, ਗੌਰ ਹੀ ਨਹੀਂ ਕਰ ਰਹੀ ਸਰਕਾਰ। ਸਰਕਾਰਾਂ ਇੰਨੇ ਇੰਨੇ ਵਾਅਦੇ ਕਰਦੀਆਂ ਸੀ ਚਿੱਟਾ ਖਤਮ ਕਰਾਂਗੇ, ਸਗੋਂ ਅੱਗੇ ਕੁੜੀਆਂ 'ਚ ਸੀ, ਹੁਣ ਕਿੱਲੋਆਂ ਦੇ ਹਿਸਾਬ ਨਾਲ, ਕੁਆਂਟਲਾਂ ਦੇ ਹਿਸਾਬ ਨਾਲ। ਇਹ ਕਿੱਥੇ ਗਈਆਂ ਸਰਕਾਰਾਂ? ਇਹ ਵਾਅਦੇ ਇਹਨਾਂ ਦੇ ਬਸ ਖਬਰਾਂ ਲਵਾਉਣ ਲਈ ਹੁੰਦੇ ਜਾਂ ਚੈਨਲਾਂ ਤੇ ਬੋਲਣ ਲਈ ਹੁੰਦੇ ਨੇ। ਤੇ ਲੋਕਾਂ ਦੇ ਘਰਾਂ 'ਚ ਆਣ ਕੇ ਵੇਖਣ ਕੀ ਹਾਲ ਏ। ਭਾਂਡੇ ਵੇਚ ਵੇਚ ਚਿੱਟਾ ਪੀਤੀ ਜਾਂਦੇ ਨੇ, ਚਿੱਟਾ ਵੇਚਣ ਵਾਲੇ ਅਮੀਰ ਬਣੀ ਜਾਂਦੇ ਨੇ। ਔਰਤਾਂ ਵਿਧਵਾ ਹੋਈ ਜਾਂਦੀਆਂ ਜੀ, ਜਿਨ੍ਹਾਂ ਦੇ ਮਰਨਗੇ ਵਿਧਵਾ ਹੀ ਹੋਣਗੀਆਂ।
ਮਾਵਾਂ ਦੇ ਪੁੱਤ।
ਮਾਵਾਂ ਦੇ ਪੁੱਤ, ਮਾਵਾਂ ਦੇ ਬੁਰੇ ਹਾਲ ਹੋਏ ਪਏ ਨੇ।
ਘਰਾਂ ਦੇ ਚਿਰਾਗ।
ਚਿਰਾਗ ਬੁਝ ਗਏ ਜੀ ਘਰਾਂ ਦੇ ਬਿਲਕੁਲ। ਸਾਡੇ ਪਿੰਡ ਦਾ ਤਾਂ ਸੱਤਿਆਨਾਸ਼ ਹੋਇਆ ਪਿਆ ਜੀ। ਪ੍ਰਸ਼ਾਸਨ ਜਮਾਂ ਹੀ ਨਹੀਂ ਗੌਰ ਕਰਦਾ ਪਿਆ। ਆਉਂਦੇ ਨੇ, ਗੇੜਾ ਮਾਰ ਜਾਂਦੇ ਜੀ, ਉਸ ਤੋਂ ਬਾਅਦ ਕੁਛ ਵੀ ਨਹੀਂ। ਫਾਰਮੈਲਿਟੀ ਪੂਰੀ ਕਰਦੇ ਨੇ। ਅਸੀਂ ਤਾਂ ਆਹਨੇ ਕੋਈ ਸਰਕਾਰ ਸਾਡੀ ਸੁਣੇ, ਕੋਈ ਚੰਗੀ ਸਰਕਾਰ। ਸਰਕਾਰਾਂ ਤੇ ਵਿਸ਼ਵਾਸ ਤਾਂ ਹੈ ਨਹੀਂ। ਜੇ ਕੋਈ ਚੰਗੀ ਸਰਕਾਰ ਬਣੇ ਤੇ ਉਹੀ ਇਹਨੂੰ ਬੰਦ ਕਰਾ ਸਕਦੀ, ਯੋਗੀ ਵਗਰੇ ਜਾਂ ਮੋਦੀ ਵਗਰੇ। ਹੋਰ ਸਾਨੂੰ ਕਿਸੇ ਸਰਕਾਰ ਤੇ ਕੋਈ ਉਮੀਦ ਨਹੀਂ ਹੈਗੀ, ਕਿਉਂਕਿ ਉਹੀ ਇਹਨਾਂ ਚੀਜ਼ਾਂ ਨੂੰ ਨੱਥ ਪਾ ਸਕਦੇ ਨੇ, ਹੋਰ ਕੋਈ ਸਰਕਾਰ ਨਹੀਂ ਪਾ ਸਕਦੀ।
ਹੋਣਾ ਚਾਹੀਦਾ ਕੰਟਰੋਲ।
ਹੋਣਾ ਚਾਹੀਦਾ ਜੀ, ਜ਼ਰੂਰ ਹੋਣਾ ਚਾਹੀਦਾ, ਨਹੀਂ ਤਾਂ ਇਹ ਵੋਟਾਂ ਵੱਟੀ ਆਉਂਦੇ ਨੇ, ਜੇ ਨੌਜਵਾਨ ਹੀ ਮਰ ਗਏ, ਵੋਟਾਂ ਕਿੱਥੋਂ ਪੈਣਗੀਆਂ ਸਰਕਾਰਾਂ ਨੂੰ? ਇਹ ਵੋਟਾਂ ਦੇ ਨੇ ਸੱਕੇ, ਇਹਨਾਂ ਦੀ ਜ਼ਿੰਦਗੀ ਦੇ ਨਹੀਂ ਸੱਕੇ ਹੈਗੇ। ਵੋਟ ਦੀ ਸਾਰੀ ਦੁਨੀਆ ਸੱਕੀ ਆ, ਇਹਨਾਂ ਦੀ ਜ਼ਿੰਦਗੀ ਦੀ ਵੀ ਸੱਕੀ ਬਣਨ ਨਾ ਕਿ ਇਹਨਾਂ ਨੂੰ ਬਚਾਉਣਾ ਵੀ ਹੈ, ਨਸ਼ੇ ਤੋਂ ਵੀ ਬਚਾਈਏ। ਨਸ਼ੇ ਤੋਂ ਬਚਾਉਣ ਵੱਲ ਕਿਸੇ ਦਾ ਧਿਆਨ ਨਹੀਂ ਤੇ ਵੋਟਾਂ ਮੰਗਣਾ ਦਰ ਦਰ ਕੁੱਤਿਆਂ ਤਰ੍ਹਾਂ ਫਿਰਦੀਆਂ ਨੇ ਸਰਕਾਰਾਂ।
ਕਿੰਨੀ ਕੁ ਉਮਰ
ਇਹਦੀ 20।
ਫਿਰੋਜ਼ਪੁਰ ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।